ਸਤਿ ਸ੍ਰੀ ਅਕਾਲ ਬਾਈ ਜੀ। ਤੇ ਨਵਾਂ ਅਪਡੇਟ ਲੈ ਕੇ ਆਏ ਆ ਬਾਈ ਜੀ। ਇੱਕ ਤਾਂ ਨਵਾਂ ਅਪਡੇਟ ਇਹ ਤੁਹਾਨੂੰ ਦੱਸ ਹੀ ਦਿੰਦੇ ਆ, ਉਸ ਤੋਂ ਪਹਿਲਾਂ ਸਾਨੂੰ ਘੁਮਾ ਫਿਰਾ ਕੇ ਗੱਲ ਕਰਨ ਦੀ ਆਦਤ ਨਹੀਂ, ਕਲੀਅਰ ਗੱਲ ਕਰ ਦਿੰਦੇ ਆ। ਤੇ ਅਸੀਂ ਬਈ ਨਿਊਜ਼ ਵੀ ਦੇਖੀ ਤੇ ਇਹਦੇ ਬਾਰੇ ਜੋ ਅਪਡੇਟ ਹੋਇਆ ਪੜ੍ਹਿਆ ਵੀ। ਪੜ੍ਹਿਆ ਇਹ ਸੀਗਾ ਕਿ ਬਈ Canada ਦੇ ਵਿੱਚ ਹੁਣ work permit ਵਾਲਿਆਂ ਵਾਸਤੇ ਖੁਸ਼ਖਬਰੀ, ਤੇ ਕਈ ਵੀਡੀਓ ਵੀ ਪਾਈਆਂ ਵੀਰਾਂ ਨੇ, ਕਹਿੰਦੇ ਜੀ ਬਹੁਤ ਵੱਡੀ ਖੁਸ਼ਖਬਰੀ ਆ। ਇੱਕ ਸਟੇਟ ਨੇ ਕਹਿੰਦੇ ਜੀ ਰੂਲ ਚੇਂਜ ਕਰਤੇ, work permit ਵਾਲਿਆਂ ਲਈ ਖੁਸ਼ਖਬਰੀ, ਢਿੱਲ ਦੇਤੀ, ਆਹ ਦੇਤੀ। ਤੇ ਬਹੁਤ ਸਾਰੀਆਂ ਖਬਰਾਂ ਉੱਡਦੀਆਂ ਸੁਣੀਆਂ ਹੋਣੀਆਂ ਤੁਸੀਂ, ਇੰਡੀਆ 'ਚ ਵੀ ਸੁਣੀਆਂ ਹੋਣੀਆਂ, ਕਹਿੰਦੇ ਜੀ ਹੁਣ work permit ਵਾਲੇ ਢਿੱਲ ਦੇਤੀ, work permit ਅਪਲਾਈ ਕਰੋ ਤੇ ਜਲਦ ਤੋਂ ਜਲਦ Canada ਆਓ। ਜਿਹੜੇ Canada ਦੇ ਵਿੱਚ ਰਹਿੰਦੇ ਨੇ ਆਲਰੇਡੀ, ਉਹਨਾਂ ਵਾਸਤੇ ਵੀ ਬਹੁਤ ਵੱਡੀ ਖੁਸ਼ਖਬਰੀ ਆ, ਇੱਕ ਢਿੱਲ ਦਿੱਤੀ ਗਈ ਆ। ਮੁੱਕਦੀ ਗੱਲ ਇਹ ਆ ਕਿ ਜਿਹੜੇ ਬਈ ਨਿਊਜ਼ ਵਾਲੇ ਆ ਨਾ, ਉਹ ਗੱਲ ਨੂੰ ਘੁਮਾ ਫਿਰਾ ਕੇ ਗੋਲੀ ਵਾਂਗੂ, ਉਹਨਾਂ ਨੂੰ ਪਤਾ ਵੀ ਸਾਰਾ ਕੁਝ ਹੋਣਾ ਕੀ ਆ। ਤੁਹਾਡੇ ਦਿਲ ਦੇ ਵਿੱਚ ਇੱਕ ਵਹਿਮ ਪੈਦਾ ਕਰ ਦਿੰਦੇ ਆ, ਪਤਾ ਨਹੀਂ ਕਿੰਨੀ ਵੱਡੀ ਖਬਰ ਆ ਤੇ ਕੀ ਢਿੱਲ ਦਿੱਤੀ ਗਈ ਆ। ਹੁਣ ਤੁਹਾਨੂੰ ਇਹ ਖਬਰ ਦੱਸ ਦਿੰਦੇ ਆ ਪਹਿਲਾਂ ਵੀ ਖਬਰ ਕੀ ਆ। ਕਹਿੰਦੇ ਜੀ work permit ਵਾਲਿਆਂ ਲਈ ਬਹੁਤ ਵੱਡੀ ਖੁਸ਼ਖਬਰੀ ਆ, ਚਾਹੇ ਉਹ LMIA ਤੇ ਸੀਗਾ, ਚਾਹੇ ਕੋਈ ਵੀ work permit ਸੀਗਾ, ਕਿਸੇ ਕੰਪਨੀ 'ਚ ਕੰਮ ਕਰਦਾ ਸੀਗਾ। ਪਹਿਲਾਂ ਕੀ ਹੁੰਦਾ ਸੀ, ਕਹਿੰਦੇ ਜੀ ਜਦੋਂ ਕੰਪਨੀ ਦੇ ਵਿੱਚ ਕੰਮ ਕਰਦਾ ਸੀ, ਮੰਨ ਲਓ ਉਹਦਾ 2 ਸਾਲ ਦਾ work permit ਆ, 2 ਸਾਲ ਦਾ ਖਤਮ ਹੋ ਜਾਂਦਾ ਸੀਗਾ work permit, ਤਾਂ ਕੀ ਹੁੰਦਾ ਸੀ, ਜਦੋਂ ਉਹ ਅਪਲਾਈ ਕਰਦਾ ਸੀਗਾ ਫੇਰ ਰੀਨਿਊ ਕਰਨ ਵਾਸਤੇ, ਵੀ ਵਧਾਉਣ ਵਾਸਤੇ, ਉਹਨਾਂ ਤੋਂ ਫੇਰ LMIA ਲੈਣੀ ਪੈਂਦੀ ਸੀਗੀ ਕੰਪਨੀ ਤੋਂ। ਇੱਕ ਕਹਿ ਦੇ ਉਹ LMIA ਇਹ ਹੁੰਦੀ ਆ ਬਈ, ਕੋਈ ਬਾਹਲਾ ਵੱਡਾ ਜੰਗਾੜ ਨਹੀਂ ਹੈਗਾ। ਉਹ ਕਹਿੰਦਾ ਤੇ ਸਾਨੂੰ ਕਾਮਿਆਂ ਦੀ ਲੋੜ ਆ, ਅਸੀਂ ਇੱਥੇ ਐਡਾਂ ਦਿੱਤੀਆਂ ਸੀ, ਸਾਨੂੰ ਇੱਥੋਂ ਲੋਕਲ ਬੰਦਾ ਮਿਲਿਆ ਨਹੀਂ, ਤਾਂ ਕਰਕੇ ਉਹ ਇੰਡੀਆ ਤੋਂ ਸੱਦਦੇ। ਜੇ ਉਹਨਾਂ ਕੋਲੇ ਜਿਹਦੀ ਵਧਾਉਣੀ ਹੁੰਦੀ ਆ ਤਾਂ LMIA ਹੁੰਦੀ ਆ, ਉਹਨੂੰ ਇੱਕ ਪੇਪਰ ਦੇ ਦਿੰਦਾ ਵੀ ਸਾਨੂੰ ਇਹ ਕਾਮੇ ਦੀ ਜ਼ਰੂਰਤ ਆ, ਉਹ ਐਮਬੈਸੀ 'ਚ ਜਮ੍ਹਾਂ ਕਰਵਾ ਦਿੰਦਾ ਡਾਕੂਮੈਂਟਸ ਦੇ ਕੇ, ਉਦੋਂ ਬਾਅਦ ਉਹਨਾਂ ਦੀ ਮਰਜ਼ੀ ਹੁੰਦੀ ਆ। ਹੁਣ ਗੱਲ ਇਹ ਸੀਗੀ, ਜਦੋਂ ਉਹਦਾ work permit ਖਤਮ ਹੋ ਜਾਂਦਾ, ਪਹਿਲਾਂ ਕੀ ਸੀ, ਕਾਨੂੰਨ ਦੇ ਹਿਸਾਬ ਨਾਲ ਉਹ ਕੰਮ ਨਹੀਂ ਕਰ ਸਕਦਾ ਸੀ, ਤਾਂ ਉਹਨੂੰ ਮੰਨ ਲਓ ਵੀ ਹੁਣ 5-6 ਮਹੀਨੇ ਲੱਗ ਜਾਂਦੇ work permit ਆਉਣ 'ਚ, 7 ਵੀ ਲੱਗ ਜਾਂਦੇ ਆ, ਤਾਂ ਉਹਨੂੰ ਕੀ ਹੁੰਦਾ ਸੀ, ਵਿਹਲਾ ਰਹਿਣਾ ਪੈਂਦਾ ਸੀਗਾ। ਗੌਰਮੈਂਟ ਦੇ ਕਾਨੂੰਨ ਦੇ ਹਿਸਾਬ ਨਾਲ ਵਿਹਲਾ ਰਹਿਣਾ ਪੈਂਦਾ ਸੀਗਾ। ਤੇ ਗੌਰਮੈਂਟ ਤਾਂ ਹੁਣ ਬਹੁਤ ਕੁਝ ਕਹਿੰਦੀ ਆ, ਗੌਰਮੈਂਟ ਤਾਂ ਇਹ ਵੀ ਕਹਿੰਦੀ ਆ ਬਈ 17-18 ਡਾਲਰ ਤੋਂ ਥੱਲੇ ਨਾ ਦਿਓ, ਜੇ ਉਹਨੂੰ ਪੋਚਾ ਲਾਉਣਾ ਵੀ ਆਉਂਦਾ। ਜੇ ਉਹਦੇ ਕੋਲੇ ਸਕਿੱਲ ਆ ਫਿਰ ਤਾਂ ਉਹਦੇ 25-30 ਬਣਦੇ ਨੇ ਬਾਈ। ਹੁਣ ਜਿਵੇਂ ਕੰਸਟਰਕਸ਼ਨ ਦਾ ਕੰਮ ਕਰਦੇ ਨੇ, 30-40 ਬਣਦੇ ਨੇ, ਜਿੰਨਾ ਔਖਾ ਕੰਮ ਕਰਦੇ ਨੇ। ਤਾਂ ਮਤਲਬ ਕਿ ਇਹ ਆ, ਜੇ ਬੰਦੇ ਨੂੰ ਕੁਝ ਵੀ ਨਹੀਂ ਆਉਂਦਾ ਕੱਖ, ਊੜੇ ਤੋਂ ਆੜਾ ਪੋਚਾ ਲਾਉਣ ਜਾਣਦਾ, ਤਾਂ ਉਹ ਬੰਦੇ ਨੂੰ ਘੱਟੋ ਘੱਟ ਬਈ ਕਹਿੰਦੇ 17 ਡਾਲਰ ਤੋਂ ਉੱਤੇ ਪੇ ਮਿਲਣੀ ਚਾਹੀਦੀ ਆ ਘੰਟੇ ਦੀ। ਜਦੋਂ ਤੁਸੀਂ ਘਰੋਂ ਬੰਦਾ ਚੱਕ ਲਾਣੇ ਹੋ, ਗੌਰਮੈਂਟ ਦੇ ਕਾਨੂੰਨ ਦੇ ਹਿਸਾਬ ਨਾਲ ਤਾਂ ਇਹੀ ਆ, ਜਦੋਂ ਬੰਦਾ ਤੁਹਾਡੀ ਗੱਡੀ 'ਚ ਬਹਿ ਗਿਆ, ਉਹਦੇ ਘੰਟੇ ਚੱਲ, ਮਿੰਟ ਵਾਲੀ ਸੂਈ ਚੱਲ ਪਈ ਕਾਨੂੰਨ ਦੇ ਹਿਸਾਬ ਨਾਲ। ਪਰ ਇਹ ਹੈ ਤਾਂ ਨਹੀਂ ਨਾ ਕਾਨੂੰਨ ਦੇ ਹਿਸਾਬ ਨਾਲ, ਇਹ ਗੱਲ ਹੈ ਨਹੀਂ ਬਈ ਕਾਨੂੰਨ ਦੇ ਹਿਸਾਬ ਨਾਲ ਹੈਗੀ ਆ, ਪਰ ਲੋਕਾਂ ਦੇ ਹਿਸਾਬ ਨਾਲ ਹੈ ਨਹੀਂ। ਹੁਣ ਉਹਨਾਂ ਦਾ ਮਤਲਬ ਇਹ ਸੀ ਬਈ ਲੋਕਾਂ ਨੂੰ 6 ਮਹੀਨੇ ਵਿਹਲਾ ਬੈਠਣਾ ਪੈਂਦਾ। ਜਦੋਂ ਉਹਨੇ ਫਾਈਲ ਲਾਤੀ ਆਪਦੀ ਨਵੇਂ ਵੀਜ਼ੇ ਵਾਸਤੇ, ਰੀਨਿਊ ਕਰਾਉਣ ਵਾਸਤੇ, ਕਹਿ ਲਓ ਵੀ 2 ਸਾਲ ਦਾ ਵੀਜ਼ਾ ਹੋਰ ਵਧਾਉਣ ਵਾਸਤੇ, ਖਤਮ ਹੋ ਗਿਆ ਸੀ ਜੋ, ਪਹਿਲਾਂ ਕੀ ਸੀ, ਕਾਨੂੰਨ ਦੇ ਹਿਸਾਬ ਨਾਲ ਕੰਮ ਨਹੀਂ ਕਰ ਸਕਦਾ ਸੀ। ਹੁਣ ਉਹ ਕਹਿੰਦੇ ਜੀ ਤੁਹਾਨੂੰ ਛੋਟ ਆ, ਜਦੋਂ ਵੀਜ਼ਾ ਅਪਲਾਈ ਕਰਤਾ, ਚਾਹੇ ਤੁਸੀਂ ਨਵੀਂ ਕੰਪਨੀ 'ਚ ਵਗ ਗਏ ਤਾਂ ਉਹ ਕੰਪਨੀ 'ਚ ਆਪਦਾ ਕੰਮ ਸਟਾਰਟ ਕਰ ਸਕਦੇ ਹੋ। ਸਾਡੇ ਕੀ ਹੋਊਗਾ, ਤੁਸੀਂ ਸੈਲਰੀ ਚੈੱਕ ਲੈ ਸਕਦੇ ਹੋ ਆਪਦੇ ਅਕਾਊਂਟ ਦੇ ਵਿੱਚ, ਟੈਕਸ ਭਰ ਸਕਦੇ ਹੋ ਗੌਰਮੈਂਟ ਨੂੰ। ਇਹ ਤਾਂ ਗੌਰਮੈਂਟ ਦਾ ਇਹ ਸੀਗਾ ਵੀ ਕਈ ਬੰਦੇ ਕੀ ਹੁੰਦਾ ਸੀ, ਟੈਕਸ ਨਹੀਂ ਭਰਦੇ ਸੀ, ਚੋਰੀ ਛਪੀਤੇ ਕੰਮ ਕਰਦੇ ਸੀ। ਬਈ ਇਹ ਦੇਸ਼ ਦੇ ਵਿੱਚ ਵਿਹਲਾ ਰਹਿਣਾ ਤਾਂ ਇਹ ਮੰਨ ਲਓ ਜੇ ਮਹੀਨੇ ਦੇ ਵਿੱਚ 4 ਦਿਨ ਵਿਹਲੇ ਰਹਿ ਲਏ, ਐ ਸਮਝ ਲਓ ਵੀ 2 ਹਫ਼ਤੇ ਪਿੱਛੇ ਵਗ ਗਏ ਤੁਸੀਂ। ਇਹ ਕੰਮ ਆ, 2 ਹਫ਼ਤੇ ਕੀ 3 ਮੰਨ ਲਓ ਪਿੱਛੇ ਵਗ ਗਏ ਤੁਸੀਂ, ਤੁਹਾਡਾ ਸਮਝ ਲਓ ਜੇਬ 'ਚੋਂ ਲੱਗਣਗੇ ਬਈ, ਘਾਟਾ ਦਿਖਾਊਗਾ। ਖਰਚਾ ਤਾਂ ਰੋਜ਼ ਹੋਣਾ, ਕਿਰਾਇਆ, ਸਬਜ਼ੀਆਂ, ਖਾਣਾ ਪੀਣਾ, ਤੇ ਕਿਤੇ ਜਾਣਾ ਵੀ ਪੈ ਸਕਦਾ। ਤੇ ਗੌਰਮੈਂਟ ਨੂੰ ਇਹ ਸੀਗਾ ਵੀ ਕੰਮ ਨਹੀਂ ਕਰਦੇ। ਬਈ ਕੰਮ ਆਲਰੇਡੀ ਕਰਦੇ ਨੇ, ਜਿਹੜੇ ਕੰਪਨੀਆਂ 'ਚ LMIA ਤੇ ਆਏ ਹੋਏ ਨੇ, ਉਹ 10-12 ਤੇ ਤਾਂ ਕੰਮ ਕਰਦੇ ਨੇ ਕੰਪਨੀਆਂ 'ਚ ਆ ਕੇ ਯਾਰ। ਤੇ ਉਹਨਾਂ ਨੂੰ ਕੀ ਹੈ ਇੱਥੋਂ ਪੱਕੇ, ਇੱਥੇ ਜਿਹੜੇ ਇੱਥੋਂ ਦੇ ਲੋਕਲ ਨੇਗੇ, ਜਿਨ੍ਹਾਂ ਕੋਲੇ ਪੀਆਰਾਂ ਨੇ, ਇੱਥੇ ਲੋਕਲ ਸਿਟੀਜ਼ਨ ਨੇ, ਇੱਥੇ ਬੰਦੇ ਨਹੀਂ ਹੈਗੇ? ਇੱਥੇ ਬਹੁਤ ਬੰਦੇ ਨੇ ਬਈ। ਗੱਲ ਇਹ ਆ ਬਈ, ਉਹ LMIA ਦਿੰਦੇ ਹੀ ਇਸ ਖਾਤਰ ਨੇ, ਉਹ ਫਸਿਆ ਹੁੰਦਾ ਬੰਦਾ, ਉਹਨੂੰ ਦਿੰਦੇ ਨੇ 10 ਡਾਲਰ ਪੇ, 10-12। ਤੇ ਕਈ ਮੁੰਡੇ ਦੇਖੇ ਨੇ, ਕਹਿੰਦੇ ਜੀ ਸਾਡੀ 10-11 ਡਾਲਰ ਪੇ ਸੀ, ਸਾਲ ਬਾਅਦ ਇੱਕ ਵਧਾਤੀ, 11 ਤੋਂ 12 ਹੋ ਗਏ। ਠੀਕ ਹੈ ਜੀ, ਉੱਤੋਂ ਐ ਨਹੀਂ ਪਤਾ ਕਹਿੰਦਾ ਨੇ ਚੈੱਕ ਲੈਣਾ, ਚੈੱਕ ਦੇ ਐ ਨਹੀਂ ਪਤਾ ਉਹਦੇ, ਐ ਸਮਝ ਲਓ ਵੀ ਤੁਹਾਡੇ ਅੱਧੇ ਮਹੀਨੇ ਦੇ ਪੈਸੇ ਤਾਂ ਸੈਲਰੀ ਦੇ ਚੈੱਕ 'ਚ ਚਲੇ ਜਾਂਦੇ ਨੇ, ਤਾਂ ਕੋਈ ਬੈਨੀਫਿਟ ਖਾਸ ਨਹੀਂ ਹੈਗਾ। ਮੁੱਕਦੀ ਗੱਲ ਇਹ ਆ ਬਾਈ, ਤੁਹਾਨੂੰ ਗੋਲ ਘੁਮਾ ਕੇ ਨਾ, ਚਾਹੇ ਇੱਧਰਲਾ ਗਲਾਸ ਸੀ ਚਾਹੇ ਇੱਧਰਲਾ, ਉਹ ਇੱਧਰ ਉਲਟਾ ਲਓ, ਖਬਰ ਵਾਲੇ ਘੁਮਾ ਕੇ ਦੱਸ ਦਿੰਦੇ ਆ। ਦੁੱਧ ਤਾਂ ਇੱਕੋ ਹੀ ਗਲਾਸ ਆ ਨਾ, ਚਾਹੇ ਉਹ ਚ ਪਾ ਲਓ ਚਾਹੇ ਉਹ ਚ ਕੱਢ ਲਓ। ਤੇ ਹੁਣ ਮੁੱਕਦੀ ਗੱਲ ਇਹ ਆ ਬਾਈ ਜੀ, ਕੰਮ ਪਹਿਲਾਂ ਵੀ ਕਰਦੇ ਸੀਗੇ, ਕਰਦੇ ਕੀ ਨੇਗੇ, ਉਹੀ 10-12 ਡਾਲਰ ਤੇ ਕਰਦੇ ਨੇਗੇ, ਤੇ ਹੁਣ ਵੀ ਉਹੀ 10-12 ਡਾਲਰ, ਕੋਈ ਫਰਕ ਨਹੀਂ ਪਿਆ, ਕੋਈ ਬਦਲਾਅ ਨਹੀਂ ਆਇਆ ਬਾਈ। ਇਹ ਖਬਰਾਂ ਦੇ ਵਿੱਚ ਇੰਨਾ ਭੁਆ ਕੇ ਦਿਖਾਉਣਗੇ ਇੰਡੀਆ 'ਚੋਂ, ਕਈ ਮੁੰਡਿਆਂ ਦਾ ਮੈਨੂੰ ਫੋਨ ਵੀ ਆਇਆ ਸਾਡੇ ਜਾਣ ਪਛਾਣ ਦਾ, ਕਹਿੰਦੇ ਬਾਈ work permit 'ਚ ਤਬਦੀਲੀ ਹੋ ਗਈ, ਕਹਿੰਦੇ ਨੇ ਉੱਥੇ ਤਾਂ ਹੁਣ ਬਹੁਤ ਰਾਹਤ ਦੇਤੀ, ਐ ਦੇਤੀ, ਉੱਥੇ ਤਾਂ ਇੰਨੀ ਪੇ ਮਿਲਦੀ ਆ। ਹੁਣ ਤੁਹਾਨੂੰ ਦੱਸ ਹੀ ਦਿੰਦਾ, ਸਾਡੇ ਪਿੰਡ ਦਾ ਨਵਾਂ ਮੁੰਡਾ ਆਉਣ ਵਾਲਾ, ਉਹਨੇ ਤਕੜੇ ਪੈਸੇ ਲਾਏ ਨੇ, ਤੁਹਾਨੂੰ ਪਤਾ ਹੀ ਆ, LMIA ਤਾਂ ਫ੍ਰੀ ਹੁੰਦੀ ਆ, ਗੌਰਮੈਂਟ ਕਹਿੰਦੀ ਆ ਜੀ ਫ੍ਰੀ ਆ, ਤੁਹਾਨੂੰ 1 ਰੁਪਿਆ ਦੇਣ ਦੀ ਲੋੜ ਨਹੀਂ, ਟਿਕਟ ਵੀ ਕੰਪਨੀ ਦਾ ਹੱਕ ਆ। ਬਕਾਇਦਾ ਇਹ ਏਅਰਪੋਰਟ ਤੇ ਪੁੱਛ, ਕਈ ਵਾਰੀ ਇੰਟਰਵਿਊ ਹੋ ਜੇ ਤਾਂ ਪੁੱਛ ਲਾਦੇ ਆ ਜੀ, ਤੁਹਾਨੂੰ ਪੈਸਾ ਤਾਂ ਨਹੀਂ ਲੈਤਾ, ਟਿਕਟ ਕਿਹਨੇ ਕਰਾਈ ਆ? ਫਿਰ ਕਹਿਣਾ ਪੈਂਦਾ ਜੀ ਕੰਪਨੀ ਨੇ ਕਰਾਈ ਆ, ਜਿਹੜੇ ਲੋਕ ਆਉਂਦੇ ਨੇ। ਤੇ ਇੱਥੋਂ ਦੇ ਜਿਹੜੇ ਪੰਜਾਬੀ ਨੇ ਬਾਈ 30 ਲੱਖ ਰੁਪਿਆ ਲਾ ਲਾਦੇ ਆ, ਉਹ ਕਹਿੰਦਾ 30 ਲੱਖ ਲਾ ਕੇ ਆਉਣਾ। ਮੈਂ ਕਿਹਾ ਨਾ ਓ ਭਰਾਵਾ, ਮੈਂ ਵਾਪਸ ਆਉਣਾ। ਨਾ, ਇੱਥੇ ਕੁਝ ਨਹੀਂ ਹੈਗਾ, ਇੱਥੇ ਓਪਨ work permit ਵਾਲਿਆਂ ਨੂੰ ਕੁਝ ਨਹੀਂ ਹੈਗਾ, ਤੂੰ ਤਾਂ ਕਲੋਜ਼ ਤੇ ਆਵੇਂਗਾ, ਕਹਿੰਦਾ ਫਾਰਮਿੰਗ ਤੇ। ਮੈਂ ਕਿਹਾ ਵੀਰਾ ਉਹ 30 ਲੱਖ ਸਾਂਭ ਲਾ, ਇਕੱਠਾ ਨਹੀਂ ਹੋਣਾ। ਕਹਿੰਦਾ 3 ਸਾਲਾਂ 'ਚ ਪੂਰਾ ਹੋ ਜੂਗਾ, 2 ਸਾਲ ਤੱਕ ਵੀਜ਼ਾ। ਮੈਂ 3 ਸਾਲ ਤਾਂ ਬਾਹਲੀ ਛੋਟੀ ਗੱਲ ਆ, ਜੇ ਤੂੰ 8 ਸਾਲਾਂ 'ਚ ਵੀ 30 ਪੂਰਾ ਕਰ ਲਿਆ ਤਾਂ ਵੀ ਮੰਨ ਜੂਗਾ। ਬਈ ਇੱਥੇ ਹੁੰਦਾ ਹੀ ਨਹੀਂ ਪੂਰਾ, ਖਰਚੇ ਇੰਨੇ ਨੇ ਕਿ ਮਹਿੰਗਾਈ ਦੀ ਮਾਰ ਆ। ਤੇ ਇਹੀ ਦੱਸਣ ਦਾ ਮਤਲਬ ਸੀਗਾ, ਤੁਸੀਂ ਨਿਊਜ਼ ਸੁਣ ਕੇ ਜਾਂ ਏਜੰਟਾਂ ਦੀਆਂ ਗੱਲਾਂ 'ਚ ਆ ਕੇ ਫਾਈਲ ਨਾ ਲਾਇਆ ਕਰੋ ਬਾਈ।
ਤੇ ਕੁੱਲ ਮਿਲਾ ਕੇ ਉਹੀ ਹਾਲਾਤ ਨੇਗੇ। ਤੇ ਹੁਣ ਕੀ ਹੈਗਾ ਬਾਈ, ਇੱਥੇ ਜਿਹੜੀਆਂ LMIA ਨਿਕਲੀਆਂ ਹੋਈਆਂ ਸੀ ਪਹਿਲਾਂ ਦੀਆਂ, ਗੌਰਮੈਂਟ ਨੇ ਥੋੜ੍ਹੀ ਸਖਤ ਕਰਤੇ ਕਾਨੂੰਨ, ਹੁਣ ਦੁਬਾਰੇ ਨਿਕਲ ਨਹੀਂ ਰਹੀ। ਉਹ LMIA ਦੀ ਮਿਆਦ ਖਤਮ ਹੋਣ ਲੱਗ ਰਹੀ ਆ। ਉਹ ਕੀ ਕਰ ਰਹੇ ਨੇ, ਗਦਾ ਗਦ ਐ ਤੁਹਾਨੂੰ ਪੰਪ ਦੇ ਕੇ ਬਈ LMIA ਦੀ ਡੇਟ ਨਾ ਨਿਕਲ ਜੇ, ਕਾਗਜ਼ ਤਿਆਰ ਕਰਕੇ ਲਾ ਰਹੇ ਨੇ। ਉਹ ਕਹਿੰਦੇ ਜੀ ਜਾਂਦੇ ਚੋਰ ਦੀ ਪੱਗ ਹੀ ਸਹੀ। ਨਹੀਂ, ਉਹ ਵੀ LMIA ਆਪਣੀਆਂ ਵੇਸਟ ਜਾਣਗੀਆਂ, ਜਿੰਨੇ ਕੁ ਮਿਲ ਗਏ ਬਹੁਤ ਆ, ਕਿਤੇ LMIA ਨਾ ਵੇਸਟ ਹੋ ਜਾਣ। ਆਹ ਚੱਕਰ ਆ ਭਰਾਵੋ, ਹੋਰ ਕੋਈ ਵੀ ਚੱਕਰ ਨਹੀਂ ਹੈਗਾ ਇਹਦੇ ਵਿੱਚ, ਕੋਈ ਖੁਸ਼ਖਬਰੀ ਨਹੀਂ, ਕੋਈ ਕੁਛ ਨਹੀਂ। ਤੁਸੀਂ ਬਚ ਕੇ ਰਹੋ ਆ Canada, ਇਦੋਂ ਚੰਗਾ ਕਿਸੇ ਹੋਰ ਯੂਰਪ ਕੰਟਰੀ 'ਚ ਵਗ ਜਾਓ ਜਿੱਥੇ 5-7 ਲੱਖ ਲੱਗਦਾ। ਤੁਸੀਂ ਆਪਦੇ ਪੈਸੇ 7-8 ਮਹੀਨਿਆਂ 'ਚ ਮੋੜ ਲਓਗੇ, ਉਦੋਂ ਬਾਅਦ ਬਚਤ ਆ। ਜੇ Canada 'ਚ ਇੰਨੇ ਪੈਸੇ ਲਾ ਬੈਠੇ ਤੁਸੀਂ ਬਾਈ ਜੀ, ਸਾਰੀ ਉਮਰ ਨਹੀਂ ਮੋੜ ਸਕਦੇ। ਬੰਦਾ ਇੰਨੀ ਪੀਹ 'ਚ ਫਸ ਜਾਂਦਾ ਇੱਥੇ, ਸਾਰਿਆਂ ਦਾ ਵਾਪਸ ਆਉਣ ਨੂੰ ਜੀ ਕਰਦਾ। ਤੁਸੀਂ ਪੈਸੇ ਦੇ ਦਿਓ 30-30 ਲੱਖ ਮੁੰਡਿਆਂ ਨੂੰ, ਉਹ ਨਾਲ ਦੀ ਨਾਲ ਮੁੜ ਜਾਣਗੇ ਪਿੰਡ ਨੂੰ, ਕਰਜ਼ਾ ਤਾਰ ਦਿਓ ਉਹਨਾਂ ਦਾ, ਜ਼ਮੀਨ ਵਿਕੀ ਆ ਉਹ ਦਵਾ ਦਿਓ। ਹੁਣ ਰੌਲਾ ਇਹ ਆ ਬਾਈ, ਪਿੰਡੋਂ ਕਰਜ਼ਾ ਚੱਕ ਕੇ ਲਾ ਕੇ ਆਏ ਨੇ, ਕੋਈ ਜ਼ਮੀਨ ਵੇਚ ਕੇ, ਉਹ ਕਰਜ਼ਾ ਨਹੀਂ ਮੁੜ ਰਿਹਾ। ਹੁਣ ਫਸੇ ਬੈਠੇ ਨੇ ਇਹ ਆਸ ਤੇ ਵੀ ਸ਼ਾਇਦ ਕਰਜ਼ਾ ਮੁੜ ਜੂ, ਸ਼ਾਇਦ। ਜਿਵੇਂ ਬਾਈ ਆਪਾਂ ਕਹਿ ਲਓ ਵੀ ਜੂਆ ਖੇਡਦੇ ਨੇ ਜਾਂ ਆਪਾਂ ਕੋਈ ਗੇਮ ਖੇਡਣ ਲੱਗ ਜਾਈਏ, ਪਹਿਲਾਂ ਇੱਕ ਗੇਮ ਵਿੱਚ ਹਾਰ ਜਾਂਦੇ ਆ, ਫਿਰ ਆਪਾਂ ਹੋਰ ਵੱਧ ਲਾ ਕੇ ਖੇਲਾਂਗੇ, ਸ਼ਾਇਦ ਆਪਾਂ ਪਿਛਲੇ ਵੀ ਕੱਢ ਲਈਏ, ਉਹ ਵੀ ਡੁੱਬ ਜਾਂਦੇ ਆ। ਆਹ ਚੱਕਰ 'ਚ ਬਈ ਸਮਝ ਲਓ ਵੀ ਉਹ ਫਸੇ ਬੈਠੇ ਨੇ। ਤੇ ਬਾਕੀ ਹਾਲਾਤ ਬਈ ਕੋਈ ਖਾਸ ਵਧੀਆ ਨਹੀਂ, ਬਹੁਤ ਮੰਦੀ। ਕਈ ਜਿਹੜੇ ਵੱਡੇ ਕਹਿ ਲਓ ਵੀ ਐਨਾਲਾਈਜ਼ ਕਰਦੇ ਨੇ ਡਾਟਾ ਨੂੰ, ਕਹਿ ਲਓ ਵੀ ਵੱਡੇ ਸੀ ਇੱਕ ਕਹਿ ਲਓ ਵੀ ਜਿਹੜੇ ਵੱਡੇ ਤੋਂ ਵੱਡੇ ਵੀ ਡਾਟੇ ਨੂੰ ਸਾਰੇ ਨੂੰ ਸਮਝਦੇ ਨੇ, ਐਨਾਲਾਈਜ਼ ਕਰਦੇ ਨੇ, ਵੱਡੇ ਤੋਂ ਵੱਡੇ ਪੰਜਾਬੀ ਚ ਕਹਿ ਲਓ ਦਿਮਾਗਦਾਰ ਬੰਦੇ, ਉਹ ਕਹਿ ਰਹੇ ਨੇ ਮੰਦੀ ਦਾ ਦੌਰ ਆਉਣ ਵਾਲਾ। ਇਕੱਲੇ ਇਹ ਦੇਸ਼ ਤੇ ਨਹੀਂ, ਸਾਰੇ ਦੇਸ਼ਾਂ ਤੇ। ਖਾਸ ਕਰਕੇ ਬਾਈ ਉਰੇ ਤਾਂ ਬਹੁਤ ਮੰਦੀ ਦਾ ਦੌਰ ਆਊਗਾ। ਤੁਸੀਂ ਦੇਖਦੇ ਜਾਓ ਆਉਣ ਵਾਲੇ ਸਮੇਂ 'ਚ ਹੁੰਦਾ ਕੀ ਆ। ਤੇ ਬਾਈ ਜੀ ਕਿਸੇ ਦੇ ਚੱਕਰਾਂ 'ਚ ਨਾ ਪਿਆ ਕਰੋ, ਇਹ ਚੱਕਰਾਂ 'ਚ ਪੈ ਕੇ ਜ਼ਿੰਦਗੀ ਗਲ ਜਾਂਦੀ। ਹੁਣ ਬਹੁਤ ਸਾਰੇ ਭਾਈ ਕਹਿੰਦੇ ਨੇ ਤੂੰ Canada 'ਚ ਬੈਠਾ ਦੂਜਿਆਂ ਨੂੰ ਆਹ ਰਾਏ ਦੇਈ ਜਾਂਦਾ। ਤੁਸੀਂ ਇੱਕ ਸਾਲ ਵੇਟ ਕਰ ਲਓ, ਜੇ ਮੈਂ ਨਾ ਇੰਡੀਆ 'ਚੋਂ ਅਪਲੋਡ ਕਰਨ ਲੱਗਿਆ ਵੀਡੀਓ ਤਾਂ ਕਹਿ ਦਿਓ ਬਾਈ। ਠੀਕ ਆ ਬਾਈ ਜੀ, ਅਗਲੀ ਵੀਡੀਓ 'ਚ ਫੇਰ ਮਿਲਦੇ ਆ। ਸਤਿ ਸ੍ਰੀ ਅਕਾਲ ਜੀ।